ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ BillTVUK Punjabi. ਸ਼ਾਮ ਦੇ ਸਾਡੇ ਖਾਸ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ।
ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਅਪਰਾਧ ਵਿਰੁੱਧ ਮੁਹਿੰਮ ਤਹਿਤ ਵੱਡੀ ਕਾਰਵਾਈ ਕਰਦਿਆਂ ਗੈਂਗਸਟਰ ਨਾਲ ਮੁੱਠਭੇੜ ਕੀਤੀ। ਐਸਪੀਡੀ ਅਦਿੱਤਿਆ ਵਾਰੀਅਰ ਨੇ ਦੱਸਿਆ ਕਿ ਕੰਬੋ ਥਾਣੇ ਵਿੱਚ ਦਰਜ ਮਾਮਲੇ ਵਿੱਚ ਪਹਿਲਾਂ ਨਵਜੀਤ ਸਿੰਘ ਗ੍ਰਿਫਤਾਰ ਹੋਇਆ ਸੀ। ਪੁੱਛਗਿੱਛ ਦੌਰਾਨ ਮਨੀ ਪ੍ਰਿੰਸ ਤਰਨਤਾਰਨ ਅਤੇ ਗੁਰਪ੍ਰੀਤ ਸਿੰਘ ਕ੍ਰਿਸ਼ਨਾ ਜੰਡਿਆਲਾ ਦੇ ਨਾਮ ਸਾਹਮਣੇ ਆਏ। ਕਾਰਵਾਈ ਦੌਰਾਨ ਪੁਲਿਸ ਨੇ 90,000 ਰੁਪਏ, ਪਿਸਟਲ ਅਤੇ ਕਰੋਲਾ ਕਾਰ ਬਰਾਮਦ ਕੀਤੀ। ਮਨੀ ਪ੍ਰਿੰਸ ਪਹਿਲਾਂ ਵੀ ਕਈ ਅਪਰਾਧਾਂ ਵਿੱਚ ਸ਼ਾਮਲ ਰਹਿ ਚੁੱਕਾ ਹੈ। ਗੁਰਪ੍ਰੀਤ ਉਸ ਨੂੰ ਅਪਰਾਧਿਕ ਗਤੀਵਿਧੀਆਂ ਲਈ ਵਰਤਦਾ ਸੀ। ਮੁੱਠਭੇੜ ਦੌਰਾਨ ਗੋਲੀਆਂ ਚੱਲੀਆਂ। ਜਵਾਬੀ ਕਾਰਵਾਈ ਵਿੱਚ ਮਨੀ ਪ੍ਰਿੰਸ ਜ਼ਖਮੀ ਹੋ ਕੇ ਕਾਬੂ ਆ ਗਿਆ। ਜਾਂਚ ਜਾਰੀ ਹੈ।
ਇਹ ਜੀ, ਇੱਕ ਮਿੰਟ, ਹਿੰਦੀ ਪੰਜਾਬੀ?
ਪੰਜਾਬੀ, ਪੰਜਾਬੀ।
ਇਹ ਜੀ FIR number 8 register ਹੋਇਆ ਸੀ 11/1/26 ਨੂੰ। FIR number register ਹੋਇਆ ਇਹ ਐਟ ਪੁਲਿਸ ਸਟੇਸ਼ਨ ਕੰਬੋ ਕੱਲ, ਤੇ ਇੱਕ ਮੁਲਜ਼ਮ ਅਰੈਸਟ ਹੋਇਆ ਸੀ ਲਵਜੀਤ ਸਿੰਘ, ਜੋ ਰਹਿਣ ਵਾਲਾ ਤਰਨਤਾਰਨ ਦੇ। ਇਹ ਲਵਜੀਤ ਦੀ ਪ੍ਰੋਪਰ ਪੁੱਛਗਿੱਛ ਹੋਈ ਤੇ ਇਸ ਤੇ ਅੱਗੇ ਦੋ ਬੰਦੇ ਫਿਗਰ ਹੋਏ ਇਸ ਕੇਸ 'ਚ, ਇੱਕ ਮਨੀ ਪ੍ਰਿੰਸ ਜੋ ਰਹਿਣ ਵਾਲਾ ਹੈ ਤਰਨਤਾਰਨ ਦੀ ਔਰ ਇੱਕ ਗੁਰਪ੍ਰੀਤ ਸਿੰਘ ਕ੍ਰਿਸ਼ਨਾ ਜੋ ਰਹਿਣ ਵਾਲਾ ਹੈ ਜੰਡਿਆਲੇ ਦੀ। ਇਹ ਜਿਹੜਾ ਲਵਜੀਤ ਤੋਂ 7 ਗ੍ਰਾਮ ਹੈਰੋਇਨ ਰਿਕਵਰ ਹੋਇਆ ਸੀ, 90,000 ਡਰਗ ਮਨੀ ਰਿਕਵਰ ਹੋਇਆ ਸੀ ਤੇ ਇੱਕ ਕਰੋਲਾ ਕਾਰ। ਲਵਜੀਤ ਦੇ ਪੁੱਛਗਿੱਛ यही पता चला कि ये जो मनी प्रिंस है, ये काफ़ी पहले भी वारदात कर चुका है। ਇਹ ਜਿਹੜਾ ਜੰਡਿਆਲਾ ਏਰੀਆ 'ਚ ਕਾਫੀ ਮਸ਼ਹੂਰ ਗੈਂਗਸਟਰ ਹੈ ਐਂਡ ਡਰੱਗ ਸਮਗਲਰ ਹੈ ਉੱਥੇ। ਜੋ ਗੁਰਪ੍ਰੀਤ ਸਿੰਘ ਕ੍ਰਿਸ਼ਨਾ ਹੈ, ਜੋ ਕ੍ਰਿਸ਼ਨ ਜੰਡਿਆਲਾ ਹੈ, ਇਹਨਾਂ ਨੇ ਮਨੀ ਪ੍ਰਿੰਸ ਨੂੰ ਯੂਜ਼ ਕਰਦੇ ਹੈ as a local level contact for his illegal activities. ਇਹ ਜਿਹੜਾ ਮਨੀ ਪ੍ਰਿੰਸ ਹੈ, ਇਹਨਾਂ ਨੇ ਦੋ FIR ਪਹਿਲੇ ਵੀ ਹੈ, ਜੋ ਲੋਕਲ ਏਰੀਆ 'ਚ ਇਹਨਾਂ ਨੇ ਕਾਰ ਸਨੈਚਿੰਗ ਵੀ ਕੀਤੇ ਹੈ, ਵੈਪਨ ਸਨੈਚਿੰਗ ਵੀ ਕੀਤੇ ਹੈ, ਨਾਲ ਇੱਕ ਔਰ ਕਾਰ ਸਨੈਚਿੰਗ ਕੀਤੀ ਤਰਨਤਾਰਨ ਤੋਂ। ਜਿਹੜਾ ਕਾਰ ਸਨੈਚਿੰਗ ਹੋਇਆ ਹੈ, PS Sultanwind area ਤੋਂ ਹੋਇਆ ਸੀ, ਸਿਟੀ ਅੰਮ੍ਰਿਤਸਰ 'ਚ, ਤੇ ਜਿਹੜਾ ਕਾਰ ਤੇ ਪਿਸਟਲ ਇਸਨੇ ਖੋਹ ਕੀਤਾ ਹੈ, ਇਹ ਹੋਇਆ ਸੀ PS Tarn Taran ਦੇ ਏਰੀਆ 'ਚ। ਆਪਣੇ ਸਪੈਸ਼ਲ ਸੈੱਲ, ਜੋ ਅੰਮ੍ਰਿਤਸਰ ਰੂਰਲ ਸਪੈਸ਼ਲ ਸੈੱਲ ਨੂੰ ਇਨਫੋਰਮੇਸ਼ਨ ਮਿਲਿਆ ਸੀ ਕਿ ਇਹ ਮਨੀ ਪ੍ਰਿੰਸ ਜੋ ਹੈ, ਇੱਥੇ ਇੱਕ ਔਰ ਵਾਰਦਾਤ ਕਰਨ ਵਾਸਤੇ ਲੋਪੋਕੇ ਏਰੀਆ 'ਚ ਆਇਆ ਹੈ, ਤੇ ਆਪਣਾ ਸਪੈਸ਼ਲ ਸੈੱਲ ਨੇ under the guidance of DSP D ਇੱਕ ਨਾਕਾ ਲਾਇਆ। ਨਾਕਾ ਲਾਉਣ ਤੋਂ ਬਾਅਦ ਪਤਾ ਚੱਲਾ ਕਿ ਜੋ ਬੰਦਾ ਇੱਥੇ ਆ ਰਿਹਾ ਹੈ, ਉਹ ਸਾਡੇ ਉੱਤੇ ਹਮਲਾ ਵੀ ਕਰ ਸਕਦਾ ਹੈ। ਤੇ ਇਹ ਜਿਹੜਾ ਤੁਸੀਂ ਪਿੱਛੇ ਗੱਡੀ ਦੇਖੀ, ਉਹ ਗੱਡੀ ਉਹ ਫਾਸਟਲੀ ਚਲਾ ਕੇ ਉਹ ਸਾਈਡ ਤੇ ਲਗਾ ਲਿਆ। ਉਸ ਤੋਂ ਬਾਅਦ ਫਾਇਰਿੰਗ ਕਰਨਾ ਸ਼ੁਰੂ ਕੀਤਾ। ਤਿੰਨ ਫਾਇਰਿੰਗ ਬੰਦੇ ਨੇ ਕੀਤੇ, ਮਨੀ ਪ੍ਰਿੰਸ ਨੇ ਕੀਤੇ ਪੁਲਿਸ ਦੇ ਉੱਤੇ। ਪੁਲਿਸ ਨੇ ਜਵਾਬੀ ਫਾਇਰਿੰਗ ਕੀਤੇ, ਇਹ ਜ਼ਖਮੀ ਹੋਇਆ ਹੈ। ਇਸ ਤੋਂ ਜਿਹੜਾ ਗਾੜੀ, ਜੋ ਸਵਿਫਟ ਗਾੜੀ ਰਿਕਵਰ ਹੋਇਆ, ਉਹ ਪ੍ਰਾਈਮਾ ਫੇਸੀ ਲੱਗਦਾ ਹੈ ਕਿ ਜਿਹੜਾ ਪਹਿਲਾ ਖੋਹ ਕੀਤਾ ਸੀ ਸਰਪੰਚ ਤੋਂ ਤਰਨਤਾਰਨ ਤੋਂ, ਵਹੀ ਗੱਡੀ ਹੈ। ਤੇ ਇੱਕ ਵਾਰ ਜਿਹੜਾ ਪਿਸਟਲ ਵੀ ਰਿਕਵਰ ਹੋਇਆ 32 ਬੋਰ ਦਾ, ਉਹ ਵੀ ਲੱਗਦਾ ਹੈ ਕਿ ਵਹੀ ਖੋਹ ਵਾਲਾ ਪਿਸਟਲ ਹੀ ਹੈ। ਆਪਾਂ ਤਸਦੀਕ ਕਰ ਰਹੇ ਹਾਂ।
ਸਰ, ਇਹ ਪੁਲਿਸ ਨੂੰ ਕਿਸ ਤਰੀਕੇ ਪਤਾ ਸੀ ਕਿ ਜਾਂ ਪੁਲਿਸ ਕਿੱਥੋਂ ਪਿੱਛਾ ਕਰ ਰਹੀ ਸੀ ਇਸ ਬੰਦੇ ਦਾ?
ਇਹ ਜਿਹੜਾ ਪਰਸੋਂ ਮਤਲਬ ਕੱਲ ਆਪਾਂ FIR register ਕੀਤੇ ਹੈ ਜੋ ਕੰਬੋ ਥਾਣੇ 'ਚ, ਜੋ ਲਵਜੀਤ ਨੂੰ ਆਪਾਂ ਅਰੈਸਟ ਕੀਤੇ ਹੈ। ਲਵਜੀਤ ਦੀ ਪੁੱਛਗਿੱਛ ਆਇਆ ਕਿ ਇਹ ਬੰਦਾ ਲੋਕਲ ਕੰਟੈਕਟ ਹੈ ਜੋ ਬਾਹਰ ਬੈਠਾ ਕਿਸ਼ਨ ਜੰਡਿਆਲਾ ਦਾ, ਤੇ ਇਹ ਕਾਫੀ ਵਾਰਦਾਤਾਂ ਕਰਦਾ ਹੈ। ਤੇ ਆਪਾਂ ਲੋਕਲ ਇਨਫੋਰਮੇਸ਼ਨ ਸਾਡੇ ਕੋਲ ਸੀ, ਜੋ ਬੰਦੇ ਨੇ ਫਰਦਿਨ ਦਿੱਤਾ ਉਹ ਵੀ ਸੀ, ਨਾਲ ਟੈਕਨੀਕਲ ਇਨਪੁਟ ਵੀ ਸੀ। ਇਹ ਜਿਹੜਾ ਬੰਦਾ ਹੈ, ਇਹਦਾ ਜੋ ਫੋਨ ਸਰਵੇਲੈਂਸ ਵੀ ਸੀ ਤੇ ਆਪਾਂ ਲੋਕੇਸ਼ਨ ਲਈ।
ਸਰ, ਇਹ ਜਿਹੜਾ ਮਾਮਲਾ ਕੰਬੋਹ ਥਾਣੇ ਦਰਜ ਹੋਇਆ?
ਪਹਿਲਾ ਜੋ FIR ਹੈ, ਜੋ ਕੱਲ FIR register ਹੋਇਆ, ਉਹ ਕੰਬੋ ਥਾਣੇ 'ਚ ਹੋਇਆ। ਹੁਣ ਜਿਹੜਾ ਹੋਏਗਾ ਉਹ ਆਪਣਾ ਲੋਪੋਕੇ 'ਚ ਹੋਏਗਾ।
ਸਰ, ਟੋਟਲ ਕਿੰਨੀਆਂ ਗ੍ਰਿਫਤਾਰੀਆਂ ਹੁਣ ਤੱਕ ਇਹ 'ਚ?
ਹੁਣ ਜੀ ਪਹਿਲੇ ਕੱਲ ਇੱਕ ਗ੍ਰਿਫਤਾਰੀ ਹੋਇਆ ਸੀ, ਹੁਣ ਇੱਕ ਮਨੀ ਪ੍ਰਿੰਸ ਦਾ ਹੋਇਆ, ਅੱਗੇ ਵੀ ਚੱਲੇਗਾ। ਅੱਗੇ ਵੀ ਆਪਾਂ ਹੋਰ ਜੋ ਸਮਗਲਰਸ ਫਿਗਰ ਹੋਏ ਹੈ ਤੇ ਇਹਨਾਂ ਦਾ ਐਕਟਿਵ ਕ੍ਰਿਮੀਨਲਸ ਫਿਗਰ ਹੋਏ ਹੈ, ਉਹਨਾਂ ਨੂੰ ਵੀ ਅਰੈਸਟ ਕਰਾਂਗੇ।
ਸਰ, ਜਿਹੜਾ ਹਥਿਆਰ ਬਰਾਮਦ ਹੋਇਆ, ਸਿਰਫ ਇੱਕੋ ਹੀ ਹੋਇਆ ਜਿਹੜਾ ਖੋਹ ਕੀਤਾ ਜਾਂ ਇਸ ਤੋਂ ਇਲਾਵਾ ਵੀ ਕੁਝ ਬਰਾਮਦ?
ਫਿਲਹਾਲ ਇੱਕ ਹੀ ਰਿਕਵਰੀ ਹੋਇਆ। ਆਪਾਂ ਇਹ ਵੈਰੀਫਾਈ ਵੀ ਕਰ ਰਹੇ ਹਾਂ ਕਿ ਇਹ ਖੋਹ ਵਾਲਾ ਪਿਸਟਲ ਹੈ ਕਿ ਨਹੀਂ। ਪਹਿਲੇ ਤਸਦੀਕ ਕਰਕੇ, ਜੋ 32 ਬੋਰ ਦਾ ਹੈ ਉਹ ਵੀ 32 ਬੋਰ ਦਾ ਹੈ, ਪਹਿਲੇ ਤਸਦੀਕ ਕਰਦੇ ਹਾਂ ਔਰ ਜਿੰਨੇ ਵੀ ਇਹ ਹੋਰ ਪਿਸਟਲ ਇਹਦੇ ਕੋਲ ਹੈ ਉਹ ਵੀ ਵੈਰੀਫਾਈ।
ਸਰ, ਜਿਹੜਾ ਹਥਿਆਰ ਸੀ ਇਹਦੇ ਕੋਲ, ਇਹ ਕਿਸੇ ਜਗ੍ਹਾ ਤੇ ਕੋਈ ਵਾਰਦਾਤ ਲਈ ਜਾ ਰਿਹਾ ਸੀ ਜਾਂ ਕਿਸ ਤਰ੍ਹਾਂ ਜਾ ਰਿਹਾ ਸੀ?
ਜੀ, ਇਨਫੋਰਮੇਸ਼ਨ ਯਹੀ ਸੀਗਾ ਕਿ ਲੋਪੋਕੇ ਚ ਕੁਝ ਕਰਨੇ ਵਾਲਾ ਸੀ। ਲਵਜੀਤ ਨੇ ਫਰਦਿਨ ਸ਼ਾਹ ਦਿੱਤਾ ਸੀਗਾ ਕਿ ਇੱਥੇ ਉਹ ਲੋਪੋਕੇ ਚ ਇਹ ਅੱਗੇ ਟਾਰਗੇਟ ਸੀ ਇਹਨਾਂ ਦਾ, ਇਸ ਕਰਕੇ ਆਪਾਂ ਨੂੰ ਇੱਥੇ ਨਾਕਾ ਲਾਉਣ ਦਾ ਇਨਫੋਰਮੇਸ਼ਨ ਮਿਲਿਆ ਸੀ।
ਠੀਕ ਹੈ।
ਸੰਗਰੂਰ ਦੇ ਪਿੰਡ ਤੁੰਗਾ ਵਿੱਚ 11 ਜਨਵਰੀ ਨੂੰ ਵੱਡਾ ਦਰਦਨਾਕ ਹਾਦਸਾ ਵਾਪਰਿਆ। 12 ਸਾਲ ਦਾ ਹਰਜੋਤ ਸਿੰਘ, ਜੋ 6ਵੀਂ ਕਲਾਸ ਵਿੱਚ ਪੜ੍ਹਦਾ ਸੀ, ਆਪਣੇ ਘਰ ਦੀ ਤੀਜੀ ਮੰਜ਼ਿਲ ਤੇ ਪਤੰਗ ਚੜਾਉਂਦੇ ਹੋਏ ਲਿਫਟ ਵਾਲੀ ਜਗ੍ਹਾ ਦੇ ਗਰਿੱਲਾਂ ਤੋਂ ਗਿਰ ਗਿਆ। ਪਰਿਵਾਰ ਦਾ ਇਕੱਲਾ ਪੁੱਤ ਹੋਣ ਕਰਕੇ ਪਿੰਡ ਅਤੇ ਪਰਿਵਾਰ ਵਿੱਚ ਸ਼ੋਕ ਦਾ ਮਾਹੌਲ ਬਣ ਗਿਆ। ਹਾਦਸੇ ਤੋਂ ਬਾਅਦ ਉਸ ਨੂੰ ਪਹਿਲਾਂ ਸੰਗਰੂਰ ਦੇ ਪ੍ਰਾਈਵੇਟ ਹਸਪਤਾਲ ਲਿਜਾਇਆ ਗਿਆ, ਫਿਰ ਪਟਿਆਲਾ ਦੇ ਅਮਰ ਹਸਪਤਾਲ ਰੈਫਰ ਕੀਤਾ ਗਿਆ, ਪਰ ਰਸਤੇ ਵਿੱਚ ਹੀ ਉਸ ਦੀ ਮੌਤ ਹੋ ਗਈ। ਅੱਜ ਸਵੇਰੇ 11 ਵਜੇ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਕੀ ਨਾਮ ਹੈ ਜੀ?
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਕੀ ਹੋਇਆ ਸੀ ਤੇ ਕਿਸ ਤਰ੍ਹਾਂ ਘਟਨਾ ਘਟੀ ਹੈ ਸਾਰੀ?
ਘਟੀ ਜੀ, ਬੱਚਾ ਉਹ ਤੀਜੀ ਮੰਜ਼ਲ ਕੋਠੀ ਹੈ ਜੀ। ਚਲੋ ਪਤੰਗ ਕਹਿੰਦਾ ਮੈਂ ਪਤੰਗ ਚਾੜਨਾ। ਇਹ ਬੱਚਾ ਉਰੋਂ ਗਿਆ ਜੀ, ਆਹ ਗਲੀ ਗਲੀ ਜਾ ਕੇ ਆਏ, ਜਾ ਕੇ ਉਹ ਤੀਜੀ ਮੰਜ਼ਲ 'ਤੇ ਚੜ੍ਹ ਗਏ ਬੱਚੇ ਹੋਰ ਵੀ ਦੇ ਨਾਲ। ਪਤੰਗ ਚਾੜਦੇ ਚਾੜਦੇ ਜੀ, ਉਹ ਜਿਹੜੀ ਲਿਫਟ ਵਾਲਾ ਪੋਰਚਨ ਬਣਾਇਆ ਹੈ ਜੀ ਲਿਫਟ ਵਾਸਤੇ, ਉਹ ਤਿੰਨ ਮੰਜ਼ਲ ਹੈ ਜੀ, ਤਿੰਨ ਪੋਰਚਨ ਬਣਾਏ ਹੋਏ ਨੇ। ਉਹ ਜਿਹੜਾ ਉੱਪਰਲੀ ਮੰਜ਼ਲ ਹੈ ਜੀ, ਉੱਥੋਂ ਬੱਚਾ ਕਿਵੇਂ ਡਿੱਗਿਆ ਕਿਵੇਂ ਨਾ, ਉਹ ਰੱਬ ਜਾਣਦਾ। ਪਰ ਹੋਇਆ ਇਹ ਸਾਰੀ ਜਿਹੜੀ ਦੁਰਘਟਨਾ ਹੋਈ ਜੀ, ਇਹ ਪਤੰਗ ਦੇ ਕਾਰਨ ਹੀ ਹੋਈ ਹੈ। ਜਿਹੜੀ ਚਾਈਨਾ ਮੇਡ ਡੋਰ ਹੈ ਜੀ, ਇਹ ਬੱਚੇ ਪਤੰਗ ਚਾੜਦੇ ਨੇ। ਸਾਡਾ ਘਰ ਪੱਟਿਆ ਗਿਆ ਜੀ। ਮੈਂ ਤਾਂ ਐਂ ਸਰਕਾਰਾਂ ਤੱਕ ਇਹੀ ਕਹਿਣਾ ਜੀ ਵੀ ਹੋਰ ਦਾ ਨਾ ਪੱਟਿਆ ਜਾਵੇ। ਸਰਕਾਰ ਕਾਨੂੰਨ ਬਣਾਉਂਦੀ ਜ਼ਰੂਰ ਆ, ਪਰ ਇਹ ਕੋਈ ਐਕਸ਼ਨ ਨਹੀਂ ਲੈਂਦੀ।
ਕਿੰਨੇ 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 ਸਾਲ ਦਾ ਸੀਗਾ?
ਕੱਲਾ ਮੁੰਡਾ ਸੀਗਾ।
ਕੱਲਾ ਬੱਚਾ ਸੀਗਾ ਜੀ, ਮੁੰਡਾ ਹੈਗਾ ਤੀ ਜੀ ਆਪਣਾ 12 ਕੁ ਸਾਲ ਦਾ ਮੁੰਡਾ ਸੀਗਾ ਜੀ, ਛੇਵੀਂ 'ਚ ਪੜ੍ਹਦਾ ਜੀ, ਛੇਵੀਂ ਕਲਾਸ 'ਚ ਪੜ੍ਹਦਾ ਸੀ।
12 ਕੁ ਸਾਲ ਦਾ ਸੀ ਜੀ, 12 13 ਕੁ ਸਾਲ ਦਾ ਸੀਗਾ, ਛੇਵੀਂ ਕਲਾਸ ਚ ਪੜ੍ਹਦਾ ਸੀ। ਹੈਂਡਬਾਲ ਦਾ ਵਧੀਆ ਖਿਡਾਰੀ ਸੀਗਾ ਜੀ ਐਤਕੀ।
ਹੈਂਡੀਬਾਲ ਦਾ ਵਧੀਆ ਖਿਡਾਰੀ ਸੀਗਾ।
ਹਾਂ।
ਕੋਈ ਆਏ ਨਹੀਂ ਤੀ ਵੀ ਮੁੰਡਾ ਇੰਨਾ ਇੰਨਾ ਚੁਸਤ ਚਲਾਕ ਮੁੰਡਾ ਬੱਚਾ, ਬਸ ਮੈਂ ਪਤੰਗ ਚਾੜਨਾ। ਪਤੰਗ ਪਿਛਲੀ ਵਾਰੀ ਵੀ ਜਿੱਦ ਕਰੀ ਆ, ਇਹਨੂੰ ਚਾੜਨਾ ਨਹੀਂ ਆਉਂਦਾ ਸੀਗਾ ਪਿਛਲੀ ਵਾਰੀ। ਪਰ ਜਦੋਂ ਬੱਚਿਆਂ ਨੂੰ ਇਹ ਸਮਾਨ ਮਿਲਦੇ ਨੇ ਤਾਂ ਹੀ ਬੱਚੇ ਐਕਸ਼ਨ ਲੈਂਦੇ ਨੇ ਜੀ। ਜੇ ਬੱਚਿਆਂ ਨੂੰ ਜਦੋਂ ਇਹ ਚੀਜ਼ਾਂ ਨਹੀਂ ਮਿਲਣਗੀਆਂ, ਬੱਚੇ ਕਿਵੇਂ ਚਾੜਨਗੇ, ਪਹਿਲਾਂ ਇਹ ਦੱਸੋ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬੱਚਿਆਂ ਨੂੰ ਤੇ ਮਾਂ-ਬਾਪ ਨੂੰ?
ਮਾਂ ਪਿਓ ਨੂੰ ਐਂ ਕਹਿਣਾ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰਾ ਘਰ ਉੱਜੜ ਗਿਆ ਜੀ ਸਾਡਾ, ਵੀ ਹੋਰ ਬੱਚੇ ਦਾ ਨਾ ਉੱਜੜੇ, ਵੀ ਹੋਰ ਕਿਸੇ ਦਾ ਘਰ ਆ, ਇਹ ਇਹਨਾਂ ਤੇ ਜਿੰਨਾ ਕਰ ਖਬਰ ਲਾ ਦੋਗੇ ਤੁਸੀਂ, ਖਬਰ ਜਾ ਕੇ ਗਾਹਾਂ ਪਹੁੰਚ ਜਾਂਦੀ ਆ, ਡਿਲੀਟਾਂ ਹੋ ਜਾਂਦੀਆਂ ਨੇ ਖਬਰਾਂ, ਖਬਰ ਸੁਣ ਲਈ ਗਾਹਾਂ ਲੰਘਾਤੀ, ਪਰ ਕੋਈ ਇਹ ਤੇ ਐਕਸ਼ਨ ਕੋਈ ਨਹੀਂ ਹੁੰਦਾ।
ਬਸੰਤ ਤੱਕ ਬਈ ਇਹ ਤੇ ਪਾਬੰਦੀ ਲਾਵੇ ਸਰਕਾਰ। ਅਸੀਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ,
ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਕਰਦੇ ਹਾਂ, ਭਗਵੰਤ ਮਾਨ ਸਾਹਿਬ, ਤੁਸੀਂ ਪੇਂਡੂ ਇਲਾਕੇ ਚੋਂ ਉੱਠ ਕੇ ਮੁੱਖ ਮੰਤਰੀ ਚੁਣੇ ਲੋਕਾਂ ਨੇ, ਤੁਹਾਨੂੰ ਪੇਂਡੂ ਹਲਕੇ ਦਾ ਪਤਾ ਹੈ ਵੀ ਜਦੋਂ ਕਿਸੇ ਦਾ ਪੁੱਤ ਮਰ ਜੇ ਜਾਂ ਕਿਸੇ ਦੇ ਡੈਡੀ ਨੂੰ ਆਪਦੇ ਪੁੱਤ ਨੂੰ ਅਗਨੀ ਦੇਣੀ ਪੈ ਜੇ, ਉਹਦੇ ਕੀ ਬੀਤਦੀ ਆ। ਹੈਂ, ਤੁਸੀਂ ਐਂ ਦੱਸੋ ਵੀ ਇਹ ਹੋਰ ਨਾਲ ਨਾ ਹੋਵੇ, ਸਾਡਾ ਘਰ ਉੱਜੜ ਗਿਆ, ਵੀ ਹੋਰ ਦਾ ਕਿਸੇ ਨਾ ਉੱਜੜੇ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਚਾਈਨਾ ਡੋਰ ਦੇ ਨਾਲ ਦੇਖੋ ਕਿੰਨੇ ਨੁਕਸਾਨ।
ਚਾਈਨਾ ਡੋਰ ਦੇ ਨਾਲ ਪਤੰਗ ਚਾੜਨ ਦੇ ਲਾਲਚ
ਬਈ ਚਾਈਨਾ ਨਾ ਡੋਰ ਤੋਂ ਆਪਾਂ ਵੀ ਚਾਈਨਾ ਤਾਂ ਆਪਾਂ ਹੀ ਲਿਆ ਕੇ ਦਿੱਤੀ ਉਤਨਾ ਸਮਾਨ।
ਆਪੇ ਲਿਆ ਕੇ ਦਿੱਤੀ ਹੈ। ਜਦੋਂ ਚੀਜ਼ ਨਹੀਂ ਮਿਲੂਗੀ, ਬੱਚਾ ਲੈ ਕੇ ਕਿੱਥੋਂ ਆਊਗਾ? ਜਦੋਂ ਆਪਣੀ ਚੀਜ਼ ਬੰਦ ਹੋ ਗਈ ਜੀ, ਬੱਚਾ ਨਹੀਂ ਲੈ ਕੇ ਆਉਂਦਾ, ਜਦੋਂ ਮਿਲਦੀ ਹੀ ਨਹੀਂ। ਜਦੋਂ ਸਰਕਾਰ ਨੇ ਐਕਸ਼ਨ, ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਸਰਕਾਰ ਦੇ ਹੱਥ 'ਚ ਹੈ ਜੀ। ਹੈਂ, ਕਾਨੂੰਨ ਵੀ ਬਣੇ ਹੋਏ ਨੇ, ਪਰ ਉਹ 'ਤੇ ਲਾਗੂ ਨਹੀਂ ਹੈਗੇ।
ਕਿਹੜੀ ਕਲਾਸ ਪੜ੍ਹਦਾ?
ਬੱਚਾ ਇਹ 6ਵੀਂ ਕਲਾਸ 'ਚ ਸੀਗਾ ਜੀ, SPS school 'ਚ ਪੜ੍ਹਦਾ ਸੀਗਾ।
ਛੇਵੀਂ ਕਲਾਸ ਚ ਪੜ੍ਹਦਾ। ਇਹੀ ਪਿੰਡ ਹੈ ਜੀ, ਸਾਡੇ ਚਾਚੇ ਦਾ ਮੁੰਡਾ ਇਹ ਗੁਰਪ੍ਰੀਤ ਸਾਡਾ ਚਾਚਾ ਜੀ, ਸਾਡੇ ਸਕੇ ਚਾਚੇ ਦਾ ਮੁੰਡਾ ਸੀਗਾ, ਨੌਜਵਾਨ ਮੁੰਡਾ ਸੀਗਾ, 12-13 ਸਾਲ ਦੀ ਉਮਰ ਸੀਗੀ। ਛੁੱਟੀਆਂ ਕਰਕੇ ਹੁਣ ਬੱਚੇ ਦੇਖੋ ਸਕੂਲ ਲੱਗ ਨਹੀਂ ਰਹੇ, ਪਤੰਗ ਚੜਾਉਣ ਦੀਆਂ ਜਿੱਦਾਂ ਸੀ ਉਹ ਕਰਦੇ ਨੇਗੇ। ਬਹੁਤ ਅਸੀਂ ਰੋਕ ਰਹੇ ਹਾਂਗੇ ਵੀ ਨਾ ਚੜਾਓ, ਪਰ ਕਿਤੋਂ ਨਾ ਕਿਤੋਂ ਜਿਹੜਾ ਇਹ 600-700 ਰੁਪਏ ਦਾ ਆਪਣਾ ਜਿਹੜਾ ਆਉਂਦਾ ਹੀ ਆ, ਇਹ ਚਾਈਨਾ ਡੋਰ ਕਹਿੰਦੇ ਨੇ ਜਿਹਨੂੰ ਜੀ, ਇਹ ਲੈ ਕੇ ਆਏ। ਉਹ ਆਪਣੇ ਤਿੰਨ ਮੰਜ਼ਲੀ ਕੋਠੀ ਆ, ਗਲੀ ਵਿੱਚ ਦੀ ਗਿਆ ਬੱਚਾ ਉਹ, ਉੱਥੇ ਦੋ ਤਿੰਨ ਬੱਚੇ ਹੋਰ ਵੀ ਸੀ ਨਾਲ, ਉੱਥੇ ਚੜ੍ਹਾ ਰਿਹਾ ਸੀ ਕਿਤੇ, ਝਾੜਦਾ ਝਾੜਦਾ ਗੈਲ ਉਹਦੇ ਜਿਹੜਾ ਉਹ ਲਿਫਟਿੰਗ ਇੱਕ ਉਹ ਬਣਿਆ ਹੈ ਜੀ ਥੱਲੇ ਤੱਕ, ਤਿੰਨ ਮੰਜ਼ਲਾ ਪੋਰਚ ਤੇ ਥੱਲੇ ਲਿਫਟ ਲਾਉਣ ਵਾਸਤੇ, ਲਿਆਉਣ ਵਾਸਤੇ ਜੀ, ਉਹਦੇ ਵਿੱਚ ਡਿੱਗ ਗਿਆ ਜੀ। ਦੇਖੋ ਰੱਬ ਜਾਣਦਾ ਵੀ ਕੀ ਹੋਇਆ ਨਾ ਕੀ ਹੋਇਆਗਾ, ਪਰ ਅਸੀਂ ਇਹ ਬੇਨਤੀ ਕਰਦੇ ਜਿਵੇਂ ਮਾਮਾ ਜੀ ਨੇ ਦੱਸਿਆਗਾ ਵੀ ਸਾਡਾ ਤਾਂ ਇਕਲੌਤਾ ਪੁੱਤਰ ਸੀਗਾ, ਚੱਲ ਗਿਆ, ਸਾਡਾ ਤਾਂ ਘਰ ਉੱਜੜ ਗਿਆ। ਅਸੀਂ ਬੇਨਤੀ ਕਰ ਦਿਆਂਗੇ ਸਰਕਾਰਾਂ ਨੂੰ ਵੀ ਪੂਰਨ ਤੌਰ ਤੇ ਜਿਹੜੀ ਇਹ ਬਸੰਤ ਪੰਚਮੀ ਹੈ ਇਹ ਤੇ ਪਾਬੰਦੀ ਲਾਈ ਜਾਵੇ। ਬਹੁਤ ਬੱਚੇ ਤੇ ਧੱਕਾ ਕਰਦੇ ਨੇ, ਮਾਪਿਆਂ ਦੇ ਵੀ ਨਹੀਂ ਸੁਣਦੇ ਹੈਗੇ। ਇਹ ਜਿਹੜੀ ਚਾਈਨਾ ਡੋਰ ਹੈਗੀ, ਇਹ ਸਾਡੇ ਅਸੀਂ ਦੁੱਧ ਪਾਉਣ ਜਾਂਦੇ ਹਾਂ ਸ਼ਹਿਰਾਂ ਦੇ ਵਿੱਚ, ਬਹੁਤ ਲੋਕਾਂ ਦੇ ਗਲ ਵੱਢ ਰਹੀ ਹੈਗੀ। ਸਾਡੇ ਜਾਨਵਰ ਨੇ, ਪੰਛੀ ਨੇਗੇ, ਕਿੰਨੇ ਸਾਡੇ ਪੰਜਾਬ ਦੀ ਰੌਣਕ ਨੇਗੇ, ਉਹ ਪੰਛੀਆਂ ਦੇ ਲਈ ਬਹੁਤ ਵੱਡਾ ਇਹ ਇੱਕ।
ਗੁਰਵਿੰਦਰ, ਜਦੋਂ ਪਤੰਗ ਉਡਾ ਰਿਹਾ ਸੀ ਕਿ ਬੱਚਾ ਇਕੱਲਾ ਸੀ ਉਦੋਂ?
ਨਾ ਜੀ, ਬੱਚੇ ਹੋਰ ਵੀ ਸੀਗੇ ਨਾਲ,
ਬੱਚੇ ਦੋ ਨਾਲ ਹੋਰ ਸੀਗੇ ਜੀ,
ਅੱਛਾ, ਤੁਹਾਨੂੰ ਕਿਸ ਤਰ੍ਹਾਂ ਫਿਰ ਪਤਾ ਲੱਗਿਆ ਜੀ?
ਦੋ ਬੱਚੇ ਹੋਰ ਸੀਗੇ। ਜਦੋਂ ਬੱਚਾ ਗਿਰ ਗਿਆ ਜੀ, ਉਹ ਬੱਚੇ ਉਹ ਡਰ ਗਏ, ਉਹ ਭੱਜ ਗਏ।
ਉਹ ਬੱਚਾ ਦੋ ਨਾਲ ਹੋਰ ਸੀਗੇ,
ਦੋ ਹੋਰ ਸੀਗੇ, ਜਦੋਂ ਬੱਚਾ ਗਿਰ ਗਿਆ ਉਹਨਾਂ ਨੇ ਰੌਲਾ ਨਹੀਂ ਪਾਇਆ, ਕਲੀਅਰ ਨਹੀਂ ਹੈਗਾ ਵੀ ਉਹ ਪਹਿਲਾਂ ਵਾਗੇ ਵੀ ਕਿ ਉਹਦੇ ਗਿਰਨ ਤੋਂ ਬਾਅਦ ਗਏ ਨੇ,
ਉਹਦਾ ਕਲੀਅਰ ਨਹੀਂ, ਉਹ ਸਾਨੂੰ ਐਂ ਲੱਗ ਰਿਹਾ ਹਾਂ ਵੀ ਉਹ ਪਹਿਲਾਂ ਵਾਗੇ ਇੱਕ ਉਹਦੇ ਡਿੱਗੇ ਤੋਂ ਬਾਅਦ ਗਏ ਨੇਗੇ, ਉਹ ਚਾਹੇ ਡਰ ਕੇ ਵਾਗੇ ਜੀ।
ਉਹ ਚਾਹੇ ਡਰ ਕੇ ਵਾਗੇ ਚਾਹੇ ਪਹਿਲਾਂ ਵਾਗੇ, ਇਹ ਬੱਚਾ ਇਕੱਲਾ ਰਹਿ ਗਿਆ।
ਹਾਂ, ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਸਾਨੂੰ ਘੰਟੇ ਡੇਢ ਘੰਟੇ ਬਾਅਦ ਹੌਲੀ ਹੌਲੀ ਘਰਾਂ 'ਚ ਟੋਲਦੇ ਟੋਲਦੇ ਪਤਾ ਲੱਗਿਆ ਵੀ ਕਿਹੜੇ ਘਰ 'ਚ ਹੈ ਬੱਚਾ।
ਹਾਂ, ਟੋਲਦੇ ਟੋਲਦੇ ਪਤਾ ਲੱਗਿਆ ਜੀ ਕਿਹੜਾ ਘਰ 'ਚ ਹੈ।
ਡੇਢ ਘੰਟੇ ਬਾਅਦ ਸਾਨੂੰ ਉੱਥੋਂ ਜਾ ਕੇ ਲਿਫਟਿੰਗ ਦੇ ਵਿੱਚੋਂ ਮਿਲਿਆ ਬੱਚਾ।
ਬੱਚਾ ਬੋਲਦਾ ਸੀਗਾ, ਚੱਕਿਆ
ਉਦੋਂ ਬੋਲਦਾ ਸੀਗਾ, ਅਸੀਂ ਲੈ ਕੇ ਗਏ, ਅਸੀਂ
ਕਿੱਥੇ ਲੈ ਕੇ ਗਏ ਜੀ ਫਿਰ ਬੱਚੇ?
ਅਸੀਂ ਸੰਗਰੂਰ ਲੈ ਕੇ ਗਏ ਸੀਗੇ ਜੀ।
ਸੰਗਰੂਰ ਲੈ ਕੇ ਗਏ ਸੀ ਜੀ। ਸੰਗਰੂਰ ਅਸੀਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਗਏ।
ਤੇ ਉੱਥੋਂ ਉਹਨਾਂ ਨੇ ਸਾਡਾ ਥੋੜਾ ਮੋਟਾ ਐਕਸਰੇ ਵਗੈਰਾ ਕੀਤੇ, ਫਿਰ ਸਾਡਾ ਪਟਿਆਲੇ ਦਾ ਪਰਚਾ ਕੱਟਤਾ ਜੀ।
ਪਟਿਆਲੇ ਤੱਕ ਰਸਤੇ ਦੇ ਵਿੱਚ ਹੀ ਡੈਥ ਹੋ ਗਈ ਜੀ, ਪਹੁੰਚੇ ਨਹੀਂ।
ਪਟਿਆਲੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਅਸੀਂ ਪਹੁੰਚੇ ਨਹੀਂ ਹਸਪਤਾਲ ਜੀ, ਪਹਿਲੇ ਹੀ ਪੂਰਾ ਹੋ ਗਿਆ ਜੀ।
ਸਾਬਕਾ ਕ੍ਰਿਕਟਰ ਹਰਭਜਨ ਸਿੰਘ ਨੇ ਬਠਿੰਡਾ ਦੇ ਪਿੰਡ ਭਾਗੇਵਾਨ ਦਰ ਦੀਆਂ ਦੋ ਧੀਆਂ ਲਈ ਘਰ ਬਣਾਇਆ, ਘਰੇਲੂ ਸਮਾਨ ਅਤੇ ਇੱਕ ਮੱਝ ਦਿੱਤੀ। ਉਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਚੁੱਕ ਰਹੇ ਹਨ ਅਤੇ ਹਰ ਮਹੀਨੇ 5000 ਰੁਪਏ ਭੇਜਦੇ ਹਨ। ਕੁਝ ਮਹੀਨੇ ਪਹਿਲਾਂ ਇਹਨਾਂ ਧੀਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਜਿਸ ਵਿੱਚ ਉਹ ਮਦਦ ਦੀ ਗੁਹਾਰ ਕਰ ਰਹੀਆਂ ਸਨ। ਲੋਕਾਂ ਨੇ 14 ਲੱਖ ਰੁਪਏ ਭੇਜੇ, ਰੁਪਏ ਦੀ ਮਦਦ ਕੀਤੀ, ਪਰ ਮਾਂ ਨੇ ਪੈਸਿਆਂ ਦੇ ਲਾਲਚ ਵਿੱਚ ਪਿਤਾ ਦਾ ਕਤਲ ਕਰਵਾ ਦਿੱਤਾ। ਮਾਂ ਜੇਲ੍ਹ ਵਿੱਚ ਹੈ ਅਤੇ ਧੀਆਂ ਗਰੀਬੀ ਵਿੱਚ ਜੀ ਰਹੀਆਂ ਸਨ। ਹਰਭਜਨ ਨੇ ਉਹਨਾਂ ਦੀ ਹਰ ਜ਼ਰੂਰਤ ਪੂਰੀ ਕਰਨ ਦਾ ਵਾਅਦਾ ਕੀਤਾ।
ਮੈਂ ਬਠਿੰਡੇ ਤੋਂ ਆਇਆ ਸੀਗਾ ਜੀ ਖੇਡ ਦੇ ਕਿਸੇ ਪ੍ਰੋਗਰਾਮ ਦੇ ਲਈ, ਅਤੇ ਫਿਰ ਪਤਾ ਲੱਗਿਆ ਕਿ ਬੱਚਿਆਂ ਦਾ ਪਿੰਡ ਇੱਥੋਂ ਬਹੁਤ ਲਾਗੇ ਆ। ਇਹਨਾਂ ਦੀ ਮੈਂ ਇੱਕ ਵੀਡੀਓ ਦੇਖੀ ਸੀ। ਫਿਰ ਆਪਾਂ ਜੋ ਆਪਣੇ ਵੱਲੋਂ ਕੋਸ਼ਿਸ਼ ਕਰ ਸਕਦੇ ਸੀਗੇ, ਇਹਨਾਂ ਨੂੰ ਜੋ ਬਿਹਤਰ ਕਰ ਸਕੀਏ ਇਹਨਾਂ ਲਈ, ਉਹ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਰੱਬ ਨੇ ਇਹ ਸਬੱਬ ਬਣਾਇਆ ਕਿ ਇਹ ਮੇਰੇ ਬੱਚਿਆਂ ਨਾਲ ਵੀ ਮੈਨੂੰ ਮਿਲਣ ਦਾ ਮੌਕਾ ਮਿਲਿਆ, ਮਾਤਾ ਜੀ ਨਾਲ ਮਿਲਣ ਦਾ ਮੌਕਾ ਮਿਲਿਆ। ਅਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਜਿਹੜੇ ਪੰਜਾਬ 'ਚ ਐਸੇ ਬਹੁਤ ਘਰ ਆ ਜਿਨ੍ਹਾਂ ਨੂੰ ਆਪਾਂ ਅਡੋਪਟ ਕਰ ਸਕਦੇ ਹਾਂ, ਜਿਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹਾ ਹੋ ਸਕਦੇ ਹਾਂ। ਇਹ ਸਾਡੇ ਹੀ ਬੱਚੇ ਨੇ, ਪੰਜਾਬ ਦੇ ਬੱਚੇ ਨੇ। ਇਹਨਾਂ ਨੂੰ ਅਗਰ ਅਸੀਂ ਪੜ੍ਹਾ ਲਿਖਾ ਦਈਏ, ਇਹਨਾਂ ਨੂੰ ਐਸੇ ਜੋਗਾ ਕਰ ਦਈਏ ਕਿ ਇਹ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕਰਨ।
ਸਰ, ਇਹਨਾਂ ਨੂੰ ਅਡਾਪਟ ਕੀਤਾ ਗਿਆ ਤੁਹਾਡੇ ਵੱਲੋਂ ਬੱਚਿਆਂ ਨੂੰ, ਕਿ ਇਹਨਾਂ ਦੀ ਲਾਈਫ, ਜ਼ਿੰਦਗੀ ਦੇ ਵਿੱਚ ਅੱਗੇ ਜੋ ਵੀ ਜ਼ਰੂਰਤਾਂ ਨੇ?
ਬਿਲਕੁਲ, ਇੱਕ ਵੱਡਾ ਭਰਾ ਹੋਣ ਦੇ ਨਾਤੇ ਮੈਂ ਤਾਂ ਕੋਸ਼ਿਸ਼ ਇਹੀ ਕਰਾਂਗਾ ਕਿ ਮੈਂ ਜੋ ਇਹਨਾਂ ਲਈ ਬੈਸਟ ਕਰ ਸਕਾਂ, ਜੋ ਜੋ ਇਹਨਾਂ ਦੀਆਂ ਜ਼ਰੂਰਤੀ ਚੀਜ਼ਾਂ, ਪੜ੍ਹਾਈ ਸਭ ਤੋਂ ਇੰਪੋਰਟੈਂਟ ਆ, ਖਾਣਾ, ਬਾਕੀ ਜਿੱਥੇ ਰਹਿੰਦੇ ਆ ਉਹਦੇ ਆਲੇ ਦੁਆਲੇ ਸਫਾਈ ਔਰ ਹਰ ਚੀਜ਼ ਜਿਹੜੀ ਇੱਕ ਬੇਸਿਕ ਨੀਡ ਹੁੰਦੀ ਹੈ ਕਿਸੇ ਨੂੰ ਜੀਣ ਲਈ, ਉਹ ਪ੍ਰਦਾਨ ਕਰਨ ਦੀ ਕੋਸ਼ਿਸ਼ ਕਰਾਂਗਾ, ਦੇਣ ਦੀ ਕੋਸ਼ਿਸ਼।
ਬੱਚਿਆਂ ਨੇ ਛੋਟੀ ਛੋਟੀ ਫਰਮਾਇਸ਼ਾਂ ਕੀਤੀਆਂ ਹੋਣੀਆਂ ਕਿ?
ਮੈਂ ਪੁੱਛਿਆ ਸੀਗਾ ਕੁਛ ਖਾਣਾ ਪੀਣਾ, ਅਤੇ ਉਦੋਂ ਤਾਂ ਇਹਨਾਂ ਨੇ ਦੱਸਿਆ ਨਹੀਂ, ਬਟ ਹੁਣ ਬੇਟੀ ਨੇ ਦੱਸਿਆ ਕਿ ਗੀਜ਼ਰ ਚਾਹੀਦਾ ਆ ਅਤੇ ਇੱਕ ਇਨਵਰਟਰ ਚਾਹੀਦਾ, ਅਤੇ ਉਹ ਆਪਾਂ ਲਗਵਾ ਕੇ ਦੇਵਾਂਗੇ।
ਘਰ ਵੀ ਜਾ ਕੇ ਆਏ ਸਰ ਇਹਨਾਂ ਦੇ?
ਘਰ ਮੈਂ ਗਿਆ ਨਹੀਂ ਜੀ, ਬਟ ਮੈਂ ਜ਼ਰੂਰ ਕਿਸੇ ਵੇਲੇ ਹੋਰ, ਕਿਉਂਕਿ ਅੱਜ ਤਾਂ ਰੁਝਾਨ ਉਹ 'ਚ ਸਪੋਰਟਸ ਦੇ ਵਿੱਚ ਜਾਣਾ ਮੀਟ 'ਚ, ਪਰ ਜਦੋਂ ਮੌਕਾ ਮਿਲੇਗਾ ਅਤੇ ਜੇ ਨਾ ਉੱਥੋਂ ਬਹੁਤਾ ਲੇਟ ਹੋਇਆ ਤਾਂ ਮੈਂ ਘਰ ਵੀ ਜਾ ਕੇ ਆਵਾਂਗਾ।
ਰਾਈਟ। ਦੋ ਸ਼ਬਦ ਉਹਦੇ ਕ੍ਰਿਕਟ ਲੀਗ ਬਾਰੇ। ਬਣਾਏ ਸੀ।
ਮੇਰਾ ਨਾਮ ਜੀ ਜਸਮੀਤ ਕੌਰ ਹੈ। ਸਾਡਾ ਜੀ ਭਾਗੀ ਬਾਂਦਰ ਪਿੰਡ ਆ। ਸਾਨੂੰ ਜੀ ਹਰਭਜਨ ਸਿੰਘ ਆਏ, ਹਰਭਜਨ ਸਿੰਘ ਮਿਲਣ ਆਏ ਸੀ ਜੀ। ਅਤੇ ਜੀ ਉਹ ਜੀ ਸਾਡੇ ਨਾਲ ਮਿਲੇ, ਸਾਨੂੰ ਜੀ ਬਹੁਤ ਵਧੀਆ ਲੱਗਿਆ। ਸਾਡੀ ਜੀ ਪੜ੍ਹਾਈ ਦਾ ਖਰਚਾ ਉਹ ਉਠਾਉਂਦੇ ਆ ਜੀ। ਉਹਨਾਂ ਨੇ ਸਾਨੂੰ ਜੀ ਅੱਜ ਐਂ ਕਿਹਾ, ਕਹਿੰਦੇ ਵੀ ਤੁਹਾਨੂੰ ਕੋਈ ਤਕਲੀਫ ਨਹੀਂ ਆਉਣ ਦਿੰਦੇ। ਉਹ ਕਹਿੰਦੇ ਵੀ ਮੈਂ ਤੁਹਾਡਾ ਅੱਜ ਤੋਂ ਵੱਡਾ ਭਰਾ। ਉਹਨਾਂ ਨੇ ਜੀ ਸਾਡੀ ਜੀ ਸਾਰੀ ਜ਼ਰੂਰਤ ਪੂਰੀ ਕੀਤੀ ਆ। ਇਸ ਲਈ ਜੀ ਉਹਨਾਂ ਦਾ ਅਸੀਂ ਜੀ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਤੇ ਉਹਨਾਂ ਨੇ ਸਾਨੂੰ ਜੀ ਅੱਜ ਹੀ ਖਾਣਾ ਵੀ ਬਹੁਤ ਵਧੀਆ ਖਵਾਇਆ ਅਤੇ ਇਸ ਲਈ ਜੀ ਉਹਨਾਂ ਦਾ ਜੀ thank you ਜੀ, ਧੰਨਵਾਦ ਜੀ।
ਬੇਟਾ, ਹੋਇਆ ਕੀ ਸੀ ਕਿ ਵੀ ਕਿਸ ਪਰਪਸ ਲਈ ਤੁਹਾਨੂੰ ਅੱਜ ਉਹ ਮੁਲਾਕਾਤ ਕੀਤਾ ਔਰ ਇੰਨਾ ਤੁਹਾਡੇ ਤੇ
ਮੇਰੇ ਪਾਪਾ ਦਾ ਜੀ ਐਕਸੀਡੈਂਟ ਹੋਇਆ ਸੀ, ਇਸ ਲਈ ਜੀ ਸੋਸ਼ਲ ਮੀਡੀਆ 'ਤੇ ਅਸੀਂ ਵੀਡੀਓ ਪਾਈ ਸੀਗੀ ਅਤੇ ਸਾਨੂੰ ਜੀ ਸਾਡੇ ਕੋਲ ਜੀ ਬਹੁਤ ਪੈਸਾ ਇਕੱਠਾ ਹੋ ਗਿਆ ਸੀ ਅਤੇ ਜੀ ਮੇਰੀ ਮੰਮੀ ਦੇ ਖਾਤੇ 'ਚ ਆਇਆ ਸੀ ਪੈਸਾ ਅਤੇ ਮੇਰੀ ਮੰਮੀ ਨੇ ਮੇਰੇ ਡੈਡੀ ਨੂੰ ਛੁੱਟੀ ਵੀ ਮਿਲ ਗਈ ਸੀ, ਘਰ ਆ ਗਏ ਸੀ ਅਤੇ ਮੇਰੀ ਮੰਮੀ ਨੇ ਜੀ ਮੇਰੇ ਡੈਡੀ ਦਾ ਕਤਲ ਕਰਾ ਤਾ ਜੀ। ਮੇਰੇ ਮਾਮਿਆਂ ਨਾਲ ਮਿਲ ਕੇ ਜੀ ਅਤੇ ਮੇਰੇ ਨਾਨੇ ਹੋਰਾਂ ਨਾਲ ਮਿਲ ਕੇ ਉਹਨਾਂ ਨੇ ਕਤਲ ਕਰਾ ਤਾ ਜੀ। ਇਸ ਲਈ ਜਿਹੜੀ ਅਸੀਂ ਜੀ ਵੀਡੀਓ ਪਾਈ ਸੀਗੀ, ਉਹਨੂੰ ਦੇਖ ਕੇ ਹਰਭਜਨ ਸਿੰਘ ਸਾਨੂੰ ਮਿਲਣ ਆਏ ਸੀ।
ਤੇ ਜਿਹੜੇ ਤੁਹਾਡੇ ਮੰਮਾ ਨੇ ਹੁਣ ਕਿੱਥੇ ਨੇ ਉਹ?
ਉਹ ਜੇਲ੍ਹ 'ਚ ਆਏ।
ਪਰਵਰਿਸ਼ ਕੌਣ ਕਰ ਰਿਹਾ ਤੁਹਾਡੀ ਹੁਣ? ਪਾਲਦਾ ਤੁਹਾਨੂੰ ਕੌਣ ਹੁਣ?
ਕਿ ਮੇਰੇ ਦਾਦਾ ਦਾਦੀ, ਮੇਰੇ ਚਾਚਾ ਚਾਚੀ।
ਠੀਕ।
ਅੰਮ੍ਰਿਤਸਰ ਦੇ ਕੋਰਟ ਰੋਡ ਸਥਿਤ ਹੋਟਲ ਕਿੰਗਜ਼ ਰੂਟ ਵਿੱਚ ਪ੍ਰਭਜੋਤ ਕੌਰ ਦੀ ਲਾਸ਼ ਮਿਲਣ ਨਾਲ ਖੇਤਰ ਵਿੱਚ ਸਨਸਨੀ ਫੈਲ ਗਈ। ਪ੍ਰਭਜੋਤ ਪਿੰਡ ਵੜੈਚ, ਜ਼ਿਲ੍ਹਾ ਗੁਰਦਾਸਪੁਰ ਦੀ ਰਹਿਣ ਵਾਲੀ ਸੀ। ਉਸ ਦੇ ਪਤੀ ਮਨਦੀਪ ਸਿੰਘ ਢਿੱਲੋਂ ਤੇ ਕਤਲ ਦਾ ਸ਼ੱਕ ਹੈ, ਜੋ ਘਟਨਾ ਤੋਂ ਬਾਅਦ ਫਰਾਰ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਵਿਆਹ ਦੇ ਸਾਲਾਂ ਬਾਅਦ ਪਤੀ ਵੱਲੋਂ ਚਰਿੱਤਰ ਤੇ ਸ਼ੱਕ ਕਰਕੇ ਝਗੜੇ ਵਧੇ। ਦੋਵੇਂ ਆਸਟ੍ਰੇਲੀਆ ਵਿੱਚ ਰਹਿੰਦੇ ਸਨ ਅਤੇ ਕੁਝ ਸਮੇਂ ਲਈ ਭਾਰਤ ਆਏ ਹੋਏ ਸਨ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ। 6-7 ਮਹੀਨੇ ਦਾ ਬੱਚਾ ਮਾਪਿਆਂ ਤੋਂ ਵਾਂਝਾ ਰਹਿ ਗਿਆ ਹੈ, ਜੋ ਪਰਿਵਾਰ ਲਈ ਸਭ ਤੋਂ ਵੱਡਾ ਦੁੱਖ ਹੈ।
ਸਾਡਾ ਨਾਮ ਮੱਖਣ ਸਿੰਘ, ਪਿੰਡ ਵੜੈਚ ਜੀ,
ਜੀ।
ਜ਼ਿਲ੍ਹਾ ਗੁਰਦਾਸਪੁਰ, ਡਾਕਖਾਨਾ ਨੈਣਕੋਟ।
ਕੀ ਘਟਨਾ ਹੋਈ ਭਾਜੀ?
ਘਟਨਾ ਵੇਖੋ ਜਨਾਬ, ਅਸੀਂ ਆਪਣੀ ਗੁੱਡੀ ਵਿਆਹੀ ਸੀ ਪਿੰਡ ਜੇਠੂਵਾਲ, ਅੰਮ੍ਰਿਤਸਰ ਜ਼ਿਲ੍ਹੇ 'ਚ, ਅਤੇ ਇਹ ਆਸਟ੍ਰੇਲੀਆ ਰਹਿੰਦੇ ਸੀ।
ਜੀ। ਜੀ। ਜੀ।
ਇਹਨਾਂ ਚੰਗਾ ਸਫ਼ਰ ਲੰਘਿਆ, 7 ਸਾਲ ਹੋ ਗਏ ਜੇ ਆਪਣੇ ਵਿਆਹ ਹੋਏ ਨੂੰ।
ਜੀ।
ਪਹਿਲਾਂ ਠੀਕ ਠਾਕ ਕੋਈ ਗੱਲਬਾਤ ਨਹੀਂ ਹੋਈ ਅਤੇ ਹੁਣ ਥੋੜ੍ਹਾ ਚਿਰ ਨਾਲ ਕੋਈ ਰਗੜਾ ਝਗੜਾ ਚੱਲਦਾ ਰਿਹਾ ਅਤੇ ਇਹ ਸਾਰਾ ਪਰਿਵਾਰ, ਮਾਂ ਪਿਓ ਮੁੰਡੇ ਦਾ, ਜਵਾਈ ਸਾਡੇ ਦਾ ਅਤੇ ਮਾਸੀ ਇੱਕ, ਇਹ ਬਾਹਰੋਂ ਆਸਟ੍ਰੇਲੀਆ 'ਚੋਂ ਆਏ ਆ ਜੀ।
ਜੀ। ਜੀ। ਜੀ। ਜੀ। ਜੀ।
ਆਏ ਆ ਅਤੇ ਇਹਨਾਂ ਆਪਣੇ ਆਪਣੇ ਦੋਹਤੇ ਸਾਹਿਬ ਦਾ ਧੀਮਾਨ ਕੀਤਾ, ਅਖੰਡ ਪਾਠ ਆਪਣਾ ਕਰਾ ਕੇ ਅਤੇ ਧੀਮਾਨ ਕੀਤਾ ਅਤੇ ਅਸੀਂ ਸਭ ਗਏ ਹਾਂ।
ਜੀ। ਜੀ।
ਮੁੰਡੇ ਆਪਣੇ ਕੱਪੜੇ ਲੈ ਕੇ, ਮੁੰਡੇ ਆਪਣੇ ਨੂੰ ਦੋਹਤੇ ਨੂੰ ਅਸੀਂ ਕੜਾ ਇੱਕ ਪਾਇਆ ਜੀ ਅਤੇ ਖਰਚ ਖਰਾਬਾ ਕੀਤਾ, ਚਲੋ ਖੁਸ਼ੀ ਵਿੱਚ ਆਣ ਕੇ।
ਜੀ।
ਅਤੇ ਮਗਰੋਂ ਇਹ ਆਣ ਕੇ ਆਪਣੇ ਇਹ ਬਾਹਰ ਚਲੇ ਗਏ ਆ ਇਹ।
ਜੀ।
ਬਾਹਰ ਚਲੇ ਗਏ ਅਤੇ ਥੋੜ੍ਹੇ ਦਿਨਾਂ ਬਾਅਦ ਫੇਰ ਆਇਆ ਇਹ ਪ੍ਰਾਹੁਣਾ ਸਾਡਾ ਜਵਾਈ, ਅਤੇ ਇਹ ਆਪਣੇ ਘਰ ਨਹੀਂ ਗਿਆ ਜੇਠੂਵਾਲ, ਇਹ ਸਿੱਧਾ ਹੀ ਆਪਣੇ ਸਾਡੇ ਘਰ ਗਿਆ ਅਤੇ ਇਹਨੇ ਦਰਵਾਜ਼ਾ ਨਹੀਂ ਖੋਲ੍ਹਿਆ, ਗੇਟ ਟੱਪ ਕੇ ਸਾਡੇ ਘਰ ਚਲ ਗਿਆ ਜੀ।
ਜੀ। ਜੀ। ਜੀ। ਜੀ।
ਹਾਂਜੀ, ਅਤੇ ਸਾਡੀ ਕੁੜੀ ਨੂੰ ਆਂਦਾ ਵੀ ਚੱਲ ਚੱਲ ਚੱਲ, ਜਾਣਾ ਵਾ ਜਾਣਾ ਵਾ।
ਤੇ ਕੀ ਗੱਲ ਕੀ? ਜੀ।
ਅਤੇ ਅਸੀਂ ਆਖਿਆ ਹਨੇਰਾ ਹੋ ਗਿਆ, ਹੁਣ ਨਹੀਂ ਅਜੇ ਨਹੀਂ ਜਾਣਾ, ਸਵੇਰੇ ਚੱਲ ਜਿਓ।
ਜੀ।
ਨਹੀਂ ਜਾਣਾ ਜਾਣਾ। ਅਸੀਂ ਆਖਿਆ ਮੁੰਡੇ ਨੂੰ ਵੀ ਨਾਲ ਲੈ ਜਾਓ ਆਪਣੇ ਨੂੰ, ਅਤੇ ਆਂਦੇ ਨਹੀਂ, ਇਹ ਮੁੰਡਾ ਅਸੀਂ ਸਵੇਰੇ ਆਣ ਕੇ ਲੈ ਜਾਂਗੇ।
ਜੀ। ਜੀ।
ਹਾਂਜੀ, ਉਹ ਫਿਰ ਚੱਲ ਗਏ।
ਜ਼ਬਰਦਸਤੀ ਲੈ ਗਿਆ ਤੇ ਮੁੜ ਕੇ ਦੋਹੀਂ ਕੁ ਦਿਨੀਂ ਆਏ ਤੇ ਕਹਿਣ ਲੱਗੇ ਵੀ ਅਸੀਂ ਹੁਣ ਮੁੰਡੇ ਨੂੰ ਲੈ ਜਾਂਦੇ ਹਾਂ। ਅਸੀਂ ਚਲੋ ਠੀਕ ਆ, ਤੇ ਉਹ ਬਾਅਦ 'ਚ ਲੈ ਗਏ ਮੁੰਡੇ ਨੂੰ। ਫਿਰ ਦੋ ਦੋ ਕੁ ਦਿਨ ਬਾਹਰ ਰਹੇ ਤੇ ਫਿਰ ਆ ਗਏ, ਫਿਰ ਛੱਡ ਗਏ ਮੁੰਡੇ ਨੂੰ।
ਜੀ।
ਤੇ ਫਿਰ ਮੁੜ ਕੇ ਫਿਰ ਕੱਲ੍ਹ ਦੇ ਗਏ ਆ ਪਰਸੋਂ ਦੇ, ਤੇ ਆਂਦੇ ਵੀ ਅਸੀਂ ਫਿਰ ਸਾਡੇ ਘਰ ਹੁਣ ਲੋਹੜੀ ਮਨਾਉਣੀ ਇਹਦੀ ਕਾਕੇ ਦੀ, ਮੁੰਡੇ ਦੀ, ਤੇ ਫਿਰ ਅਸੀਂ ਆਣ ਕੇ ਇਹਨੂੰ ਨਾਲੇ ਮੁੰਡੇ ਨੂੰ ਲੈ ਜਾਂਗੇ ਤੇ ਨਾਲੇ ਆਪਣੇ ਚੱਲ ਜਾਂਗੇ ਪਿੰਡ ਜੇਠੂਵਾਲ।
ਜੀ। ਜੀ। ਜੀ।
ਤੇ ਸਾਨੂੰ ਫਿਰ ਕੋਈ ਹੁਣ ਆਪਣੇ ਮੈਟਰ ਨੇ ਨਾ ਹੋ ਗਿਆ ਸੀ ਜਦੋਂ।
ਤੇ ਕੋਈ ਤੁਹਾਡੀ ਲੜਕੀ ਨੇ ਦੱਸਿਆ ਕੋਈ ਝਗੜਾ ਵਗੈਰਾ ਚੱਲਦਾ ਹੈ?
ਸਾਨੂੰ ਉਹਨੇ ਕੋਈ ਦਿਲ ਦੀ ਆਪਣੀ ਗੱਲ ਨਹੀਂ ਦੱਸੀ ਜੀ।
ਜੀ।
ਹਾਂਜੀ, ਪਹਿਲਾਂ ਨਹੀਂ ਦੱਸਿਆ ਕੋਈ।
ਤੇ ਕਿਹੜੀ ਜਗ੍ਹਾ ਉਹਦਾ ਕਤਲ ਕੀਤਾ ਗਿਆ?
ਇੱਥੇ ਅੰਮ੍ਰਿਤਸਰ ਹੀ।
ਕਿਹੜੇ ਹੋਟਲ ਦੇ ਵਿੱਚ ਜੀ?
ਹੋਟਲ ਵਿੱਚ ਰਹਿੰਦੇ ਸੀ।
ਜੀ।
ਹਾਂਜੀ।
ਤੇ ਕਿਹੜੀ ਤਿੱਖੇ ਹਥਿਆਰਾਂ ਨਾਲ ਕੀਤਾ ਗਿਆ, ਕਿਹੜੀ ਚੀਜ਼ ਨਾਲ ਵਾਰ?
ਕਰਚਾ ਮਾਰੀਆਂ ਤਿੱਖੇ ਤੇ।
ਕਿਰਚਾ ਮਾਰੀਆਂ?
ਹਾਂਜੀ।
ਨਹੀਂ, ਪਹਿਲਾਂ ਕੋਈ ਲੜਾਈ ਝਗੜਾ ਜਾਂ ਕੁਛ ਵੀ ਦੱਸਿਆ ਹੋਵੇ?
ਨਹੀਂ, ਸਾਨੂੰ ਨਹੀਂ ਇਹ ਸਾਡੇ ਬਾਰੇ ਨਹੀਂ ਕੋਈ ਉਹਨਾਂ ਆਪਣੇ ਦੱਸਿਆ ਨਹੀਂ, ਸਾਡੀ ਗੁੱਡੀ ਨੇ ਨਹੀਂ ਦੱਸਿਆ ਸਾਨੂੰ ਵੀ ਮੇਰਾ ਕੋਈ ਝਗੜਾ ਹੋਇਆ ਜਾਂ ਕਿੱਦਾਂ ਨਹੀਂ, ਬਾਹਰ ਦਾ ਕੋਈ ਪਤਾ ਨਹੀਂ ਹੁਣ ਕੀ ਗੱਲ ਕੀ ਨਹੀਂ ਹੈ।
ਕੀ ਕਿਹੜੀ ਕੰਟਰੀ 'ਚ ਹੀ ਕੁੜੀ ਵੀ ਤੁਹਾਡੀ ਪੱਕੀ ਹੀ ਬਾਹਰ?
ਹਾਂਜੀ, ਉੱਥੇ ਹੀ।
ਕਿਹੜੀ ਕੰਟਰੀ 'ਚ ਜੀ?
ਇਹ ਹੈਗੀ ਆਪਣੇ ਆਸਟ੍ਰੇਲੀਆ। ਹਾਂਜੀ।
ਕੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਸਾਨੂੰ ਹੁਣ ਹੱਕ ਤੇ ਇਨਸਾਫ ਮਿਲਣਾ ਚਾਹੀਦਾ, ਕੀ ਗੱਲ ਹੋਈ ਹੈ ਕੀ ਨਹੀਂ। ਹਾਂਜੀ, ਕਿਹੜੀ ਗੱਲੋਂ ਇਹ ਮਰਡਰ ਕਰ ਦਿੱਤਾ ਸਾਡੀ ਕੁੜੀ ਦਾ।
ਹਾਂਜੀ, ਉਹਨਾਂ ਮੇਰੇ
ਇੱਕ ਮਿੰਟ ਜੀ।
ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਮਾਮਲਾ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਇੱਕ ਮਿੰਟ ਯਾਰ, ਇੱਕ ਮਿੰਟ, ਮਾਮਲਾ ਹੈਗਾ ਜੀ।
ਜੀ। ਕੀ ਨਾਂ ਜੇ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਲਵਪ੍ਰੀਤ ਸਿੰਘ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਜੀ, ਪਿੰਡ ਵੜੈਚ।
ਜੀ। ਕੀ
ਮੇਰੀ ਸਿਸਟਰ ਲੱਗਦੀ ਸੀ, ਉਹ ਬਾਹਰ ਹੀ ਵਿਆਹ ਕਰਕੇ ਬਾਹਰ ਹੀ ਚਲ ਗਏ ਸੀ, ਉੱਥੇ ਉਹ ਮਤਲਬ ਰਹਿੰਦੇ ਸੀ। ਉਹ ਮੇਰਾ ਭਾਜੀ ਵੀ ਉੱਥੋਂ ਦਾ PR ਸੀ, ਦੋਵੇਂ ਹੀ, ਤੇ ਉਹਨਾਂ ਦਾ ਆਪਸੀ ਝਗੜਾ ਸੀ। ਉਹਨਾਂ ਨੂੰ ਮਤਲਬ ਜਿੱਦਾਂ ਸ਼ੱਕ ਕਰਦਾ ਸੀ ਤੇ ਫਿਰ ਇੱਥੇ ਆਏ ਉਹ। ਇੱਥੇ ਆ ਕੇ ਜਿੱਦਾਂ ਉਹਨਾਂ ਨੇ ਸੋਚਿਆ ਇੱਦਾਂ ਕਿ ਉਹਨਾਂ ਨੇ ਹੋਟਲ 'ਚ ਖੜ ਕੇ ਉਹਨਾਂ ਦਾ ਕਤਲ ਕਰਤਾ।
ਕੀ ਸ਼ੱਕ ਕੀ ਕਰਦਾ ਹੈ?
ਸ਼ੱਕ ਜਿੱਦਾਂ ਮਤਲਬ ਕਰੈਕਟਰ ਤੇ। ਹਾਂਜੀ।
ਤੇ ਕਿਹੜੇ ਕੰਟਰੀ ਦੇ ਰਹਿਣ ਵਾਲੇ ਸੀ?
ਆਸਟਰੀਆ ਦੇ, ਆਸਟਰੀਆ, ਯੂਰਪ।
ਅੱਛਾ, ਤੇ ਤੁਸੀਂ ਸਮਝਾਇਆ ਨਹੀਂ ਉਹਨਾਂ ਨੂੰ ਏਦਾਂ?
ਸਮਝਾਇਆ ਸੀ। ਹਾਂਜੀ।
ਤੇ ਘਰੋਂ ਕੀ ਕਹਿ ਕੇ ਆਏ ਸੀ, ਕਿੱਥੇ ਚੱਲੇ ਆ?
ਘੁੰਮਣ ਫਿਰਨ ਚੱਲੇ ਸੀ ਕਹਿੰਦੇ। ਹਾਂਜੀ।
ਤੇ ਕੀ ਕੀਤਾ ਰਾਤੀ ਉਹਨੇ?
ਰਾਤੀ ਫਿਰ ਇੱਥੇ ਅੰਮ੍ਰਿਤਸਰ ਹੋਟਲ 'ਚ ਲੈ ਕੇ ਮਰਡਰ ਕਰਤਾ ਜੀ।
ਕੀ ਤੇਜ਼ ਹਥਿਆਰਾਂ ਨਾਲ ਕੀਤਾ ਜੀ?
ਹਾਂਜੀ।
ਕਿਹੜੀ ਚੀਜ਼ ਨਾਲ ਵਾਰ ਕੀਤਾ?
ਇਹ ਨਹੀਂ ਪਤਾ ਜੀ।
ਕਿੰਨੀ ਦੇਰ ਹੋਈ ਸੀ ਸਰ ਵਿਆਹ ਨੂੰ?
ਵਿਆਹ ਨੂੰ 7 ਸਾਲ ਹੋ ਗਏ ਜੀ।
ਤੇ ਕਿੰਨੇ ਬੱਚੇ ਸੀ?
ਇੱਕ ਬੱਚਾ ਹੈ।
ਤੇ ਕਿੱਥੋਂ ਦੇ, ਮਤਲਬ ਸਿਟੀਜ਼ਨ ਕਿੱਥੋਂ ਦੇ ਨੇ ਉਹ?
ਆਸਟਰੀਆ ਦੇ, ਆਸਟਰੀਆ ਦੇ।
ਆਸਟ੍ਰੇਲੀਆ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਕਿ ਆਪਾਂ ਇੱਥੇ ਆਏ ਆ, FIR ਦਰਜ ਕਰਾਈ ਆ, ਸਾਨੂੰ ਇਹਦਾ ਇਨਸਾਫ ਮਿਲੇ। ਹਾਂਜੀ। ਸਾਨੂੰ ਹਾਂਜੀ।
ਤੇ ਉਹ ਫਰਾਰ ਹੋ ਗਿਆ ਇਸ ਸਮੇਂ?
ਤੇ ਬੱਚੀ ਕਿਹਦੇ ਕੋਲ ਹੈ ਜੀ ਇਸ ਵੇਲੇ?
ਬੱਚਾ ਸਾਡੇ ਕੋਲ ਹੀ ਆ ਜੀ।
1:30 ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ 112 ਤੋਂ ਕਿ ਕੋਈ ਡੈੱਡ ਬੋਡੀ ਲੇਡੀ ਦੀ ਆ, ਜਿਹੜੀ ਹੋਟਲ ਕੁਈਨਸ ਰੋਡ ਤੇ ਆ, ਕੋਟ ਰੋਡ ਦੇ ਉੱਤੇ ਆ, ਉਹਦੇ 'ਚ ਆ। ਫਿਰ ਅਸੀਂ ਮੌਕੇ ਤੇ ਗਏ ਸੀ, ਐਸਐਚਓ ਸਾਹਿਬ ਨੂੰ ਭੇਜਿਆ ਮੌਕੇ ਤੇ, ਮੈਂ ਵੀ ਗਿਆ ਸੀਗਾ। ਪਰ ਅਸੀਂ ਉਹਦੀ ਜਦੋਂ ਤਹਿਕੀਕਾਤ ਸਟਾਰਟ ਕੀਤੀ, ਉਸ ਲੜਕੀ ਦਾ ਨਾਂ ਉੱਥੋਂ ਡਾਕੂਮੈਂਟ ਮਿਲਣ ਦੇ ਉੱਤੇ ਪਤਾ ਲੱਗਾ ਪ੍ਰਭਜੋਤ ਕੌਰ ਆ। ਇਹ ਵੜੈਚ ਪਿੰਡ, ਕਾਹਨੂੰਵਾਨ ਪੁਲਿਸ ਸਟੇਸ਼ਨ, ਡਿਸਟ੍ਰਿਕਟ ਗੁਰਦਾਸਪੁਰ ਚ ਪੈਂਦਾ, ਉੱਥੋਂ ਦੀ ਨਿਵਾਸੀ ਸੀ ਤੇ ਮੈਰਿਡ ਸੀ ਮਨਦੀਪ ਸਿੰਘ ਢਿੱਲੋਂ ਨੇ, ਜੇਠੂਵਾਲ ਦੀ ਫੈਮਿਲੀ ਆ ਉਹਨਾਂ ਦੀ।
ਜੀ।
ਬੇਸਿਕਲੀ ਦੋਵੇਂ ਆਸਟਰੀਆ ਤੋਂ ਆਏ ਸੀਗੇ।
ਹੂੰ।
ਇੱਕ ਇਹਨਾਂ ਦਾ ਬੇਟਾ ਆ 7 6-7 ਮਹੀਨੇ ਦਾ, ਉਹਦਾ ਇੱਥੇ ਫੰਕਸ਼ਨ ਕਰਨ ਵਾਸਤੇ ਆਏ ਸੀ।
ਹੂੰ।
ਪਰ ਇਹਨਾਂ ਦੇ ਹੁਣ ਤੱਕ ਦੀ ਛਾਣਬੀਨ ਤੇ ਸਾਨੂੰ ਪਤਾ ਲੱਗਾ ਦੋਨਾਂ ਹੀ ਆਪਸ 'ਚ ਕੁਝ ਤਕਰਾਰ ਰਹਿੰਦੀ ਸੀ, ਝਗੜਾ ਸੀਗਾ, ਜਿਹਦੇ ਸਬੰਧ 'ਚ ਸਾਨੂੰ ਪੂਰਾ ਸ਼ੱਕ ਆ, ਯਕੀਨ ਵੀ ਇਹ ਲੜਕਾ ਜਿਹੜਾ ਮਨਦੀਪ ਢਿੱਲੋਂ ਆ, ਜਿਹੜੀ ਇਹ ਸਵੇਰੇ ਇਨਫੋਰਮੇਸ਼ਨ ਮਿਲੀ ਹੈ ਡੈੱਡ ਬੋਡੀ ਤੇ, ਇਹ ਉਹਦਾ ਮਰਡਰ ਕਰਕੇ ਤੇ ਇੱਥੋਂ ਫਰਾਰ ਹੋ ਗਿਆ।
ਜੀ, ਤੇ ਉਹਨਾਂ 'ਚ ਕੀ ਕਾਰਵਾਈ ਅਮਲ 'ਚ ਲਿਆਂਦੀ?
ਇਹਦੇ 'ਚ ਅਸੀਂ ਇਹਨਾਂ ਦੇ ਪੇਰੈਂਟਸ ਜਿਹੜੇ ਆ ਵੜੈਚ ਪਿੰਡ ਤੋਂ, ਸਰਦਾਰ ਕੁਲਵੰਤ ਸਿੰਘ, ਮੱਖਣ ਸਿੰਘ, ਜਿਹੜੇ ਉਹਨਾਂ ਦੇ ਫਾਦਰ ਨੇ, ਉਹਨਾਂ ਨੂੰ ਬੁਲਾਇਆ, ਉਹਨਾਂ ਦੀ ਸਟੇਟਮੈਂਟ ਲਈ। ਉਹਨਾਂ ਨੇ ਜੋ ਸਾਨੂੰ ਦੱਸਿਆ ਕਿ ਵਾਕਿਆ ਥੋੜਾ ਬਹੁਤਾ ਇਹਨਾਂ ਦਾ ਟਕਰਾਅ ਝਗੜਾ ਸੀਗਾ, ਪਰ ਸੁਲਝ ਗਿਆ ਸੀ। ਇਹਨਾਂ ਨੇ ਦੱਸਿਆ ਕਿ ਕਈ ਵਾਰੀ ਲੈ ਜਾਂਦਾ ਸੀ, ਪਰ ਉਹ ਵਜ੍ਹਾ ਜਿਹੜੀ ਹੈ ਉਹ ਇਹਨਾਂ ਦਾ ਰੰਜਿਸ਼ ਬਣ ਗਈ, ਜਿਹੜੀ ਉਹਦੇ ਤਹਿਤ ਤੇ ਮਰਡਰ ਕਰਕੇ ਤੇ ਫਰਾਰ ਹੋ ਗਿਆ।
ਅੱਛਾ, ਹੋਟਲ ਦਾ ਨਾਂ ਕੀ ਸੀ ਸਰ? ਕੀ
ਹੋਟਲ ਫੇਰ ਆ ਇੱਥੇ ਜਿਹੜਾ ਇਹਦਾ ਕੋਟ ਰੋਡ ਦੇ ਉੱਤੇ।
ਹਾਂਜੀ, ਤੇ ਇਹ 'ਚ ਕਾਰਵਾਈ ਕੀਤੀ ਜਾ ਰਹੀ ਸਰ ਪੁਲਿਸ ਵੱਲੋਂ ਪੂਰੀ ਜੀ?
ਹਾਂ, ਕਾਰਵਾਈ ਕੀਤੀ ਜਾ ਰਹੀ ਹੈ। ਪਰਚਾ ਦਰਜ ਉਹਨਾਂ ਦੇ ਸਟੇਟਮੈਂਟ ਜਿਹੜੇ ਫਾਦਰ ਦੇ ਬਿਆਨ ਤੇ ਦਰਜ ਕਰਨ ਲੱਗੇ ਆ।
ਹੂੰ।
ਬਾਕੀ ਕਾਨੂੰਨ ਅਨੁਸਾਰ ਜਿੰਨੇ ਕਾਰਵਾਈ ਹੈ ਉਹ ਅਮਲ 'ਚ ਲਿਆ ਕੇ ਤੇ ਇਹਨੂੰ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼
ਕਾਰਨਾਂ ਦੀ ਵੀ ਤਫਤੀਸ਼ ਕੀਤੀ ਜਾ ਰਹੀ ਹੈ, ਕੀ ਕਾਰਨ ਕੀ ਹੈ?
ਹਾਂ, ਉਹ ਕਰਾਂਗੇ, ਜੋ ਜੋ ਪਰਚੇ 'ਚ ਲਿਖਾਉਣਗੇ।
ਸੋ ਇਹ ਸੀ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਦੁਬਾਰਾ ਮਿਲਾਂਗੇ ਕੱਲ ਸਵੇਰ ਦੇ ਸਾਡੇ ਖਾਸ ਪ੍ਰੋਗਰਾਮ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।